ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਕਿਹਾ ਜਾਂਦਾ ਹੈ ਕਿ ਮੂਲ ਨਾਲੋਂ ਜ਼ਿਆਦਾ ਵਿਆਜ ਪਿਆਰਾ ਹੁੰਦਾ ਹੈ ਤੇ ਉਹਦੇ ਨਾਲ ਇਹ ਵੀ ਗੱਲ ਕਹੀ ਜਾਂਦੀ ਹੈ ਕਿ ਪੋਤੇ ਦਾ ਪਹਿਲਾ ਦੋਸਤ ਉਸ ਦਾ ਦਾਦਾ ਹੁੰਦਾ ਤੇ ਦਾਦੇ ਦਾ ਅਖੀਰਲਾ ਦੋਸਤ ਉਸ ਦਾ ਪੋਤਾ ਹੁੰਦਾ ਹੈ। ਅਜਿਹੀ ਜਿਹੀ ਯਾਰੀ ਨਿਭਾਈ ਹੈ mukul bedi ਨੇ ਆਪਣੇ ਦਾਦੇ ਦੇ ਨਾਲ, ਕਿਉਂਕਿ ਉਸ ਦਾ ਦਾਦਾ ਉਸ ਦਾ ਪਹਿਲਾ ਦੋਸਤ ਸੀ ਤੇ ਦਾਦੇ ਦੀ ਬਰਸੀ ਦੇ ਉੱਤੇ mukul bedi, doctor Mukul Bedi MD ਵੱਲੋਂ free medical camp ਲਗਾਇਆ ਜਾ ਰਿਹਾ। ਦੱਸ ਦਈਏ ਕਿ ਚੰਡੀਗੜ੍ਹ ਰੋਡ ਤੇ ਪੈਰਿਸ ਹੋਟਲ ਦੇ ਸਾਹਮਣੇ ਬੇਦੀ ਹਸਪੀਟਲ ਵੱਲੋਂ ਅੱਜ free medical camp ਲਗਾਇਆ ਗਿਆ, ਜਿਸ ਦੇ ਵਿੱਚ ਜਿਹੜੇ ਟੈਸਟ ਨੇ, ਬਹੁਤ ਸਾਰੇ ਟੈਸਟ ਫ੍ਰੀ ਕੀਤੇ ਜਾ ਰਹੇ ਹਨ ਅਤੇ ਜਿਹੜੇ ਬਹੁਤ ਮਹਿੰਗੇ ਟੈਸਟ ਹਨ ਉਹ ਬਹੁਤ ਡਿਸਕਾਊਂਟਡ ਰੇਟਾਂ ਤੇ ਦਿੱਤੇ ਜਾ ਰਹੇ ਹਨ। OPD ਜਿਹੜੀ ਹੈ ਉਹ ਬਿਲਕੁਲ ਫ੍ਰੀ ਹੈ, ਕੰਸਲਟੇਸ਼ਨ ਪੂਰੀ ਤਰ੍ਹਾਂ ਫ੍ਰੀ ਹੈ, ਕੋਈ ਪਰਚੀ ਨਹੀਂ ਲੱਗੇਗੀ ਅਤੇ ਜੇਕਰ ਕਿਸੇ ਨੂੰ ਕੋਈ ਦਿੱਕਤ ਆਉਂਦੀ ਹੈ, ਉਸ ਨੂੰ ਜਿਹੜੀਆਂ ਦਵਾਈਆਂ ਵੀ ਆ 3-4 ਦਿਨਾਂ ਦੀਆਂ ਉਹ ਫ੍ਰੀ ਦਿੱਤੀਆਂ ਜਾ ਰਹੀਆਂ ਹਨ। ਤਾਂ ਇਸ ਮੌਕੇ ਦਾ 11 ਵਜੇ ਤੱਕ ਤਕਰੀਬਨ 150 ਤੋਂ 160 ਜਿਹੜੇ ਵਿਅਕਤੀ ਆ, ਮਰੀਜ਼ ਆ, ਉਹ ਲਾਭ ਲੈ ਚੁੱਕੇ ਹਨ ਤੇ ਉਮੀਦ ਹੈ ਕਿ 3 ਵਜੇ ਤੱਕ, ਜਦ ਤੱਕ ਇਹ free medical camp ਲਗਾਇਆ ਜਾਵੇਗਾ, ਤਦ ਤੱਕ 400-500 ਜਿਹੜੇ ਮਰੀਜ਼ ਆ ਉਹ ਫ੍ਰੀ ਕੰਸਲਟੇਸ਼ਨ ਜਿਹੜੀ ਆ ਪ੍ਰਾਪਤ ਕਰ ਸਕਦੇ ਹਨ। ਇਸ ਕਰਕੇ ਅਸੀਂ ਤੁਹਾਡੇ ਅੱਗੇ ਵੀ ਵੀਡੀਓ ਪੇਸ਼ ਕਰ ਰਹੇ ਹਾਂ ਤਾਂ ਜੋ ਤੁਸੀਂ ਵੀ ਇਸ ਮੌਕੇ ਦਾ ਲਾਭ ਲੈ ਸਕੋ। ਪਰ ਉਹਦੇ ਨਾਲ ਦੀ ਨਾਲ ਡਾਕਟਰ mukul bedi ਦਾ ਬੜਾ ਸਤਿਕਾਰ ਬਣਦਾ, ਜਿਨ੍ਹਾਂ ਨੇ ਆਪਣੇ ਦਾਦਾ ਜੀ ਦੀ ਯਾਦ ਵਿੱਚ ਅੱਜ ਇਹ free medical camp ਲਗਾਇਆ। ਦਿਖਾਉਂਦੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਡਾਕਟਰ mukul bedi ਹੈ। ਮੈਂ ਬੇਦੀ ਹਸਪੀਟਲ, ਚੰਡੀਗੜ੍ਹ ਰੋਡ, Nawanshahr ਤੋਂ ਹਾਂ। ਅੱਜ ਆਪਾਂ ਕੈਂਪ ਲਾਇਆ ਹੈ ਜਿਹੜਾ ਕਿ totally multi speciality free mega camp ਹੈ। ਇਸ ਦੇ ਵਿੱਚ ਆਪਾਂ ਫ੍ਰੀ ਕੰਸਲਟੇਸ਼ਨਸ ਦੇ ਰਹੇ ਹਾਂ, ਜਿਹੜਾ ਕਿ MD medicine ਮੈਂ ਡਾਕਟਰ mukul bedi, ਮੇਰੇ ਵਾਈਫ ENT specialist doctor Shailja Bedi, doctor Vikrant Rai ਜਿਹੜੇ ਕਿ ਰੇਡੀਓਲੋਜਿਸਟ ਹੈ, ਉਹ ਅਲਟਰਾਸਾਊਂਡ ਆਪਾਂ ਅੱਜ 500 ਰੁਪਏ 'ਚ ਕਰ ਰਹੇ ਹਾਂ। ਡਾਕਟਰ ਹਰਵਿੰਦਰ ਜਿਹੜੇ ਸਿਵਲ ਸਰਜਨ ਰਿਟਾਇਰਡ ਹੈ, ਸਰਜੀਕਲ ਕੰਸਲਟੇਸ਼ਨ ਅਤੇ ਪੇਟ ਦੀ ਬਿਮਾਰੀਆਂ ਦਾ ਅੱਜ ਬਿਲਕੁਲ ਫ੍ਰੀ ਇਲਾਜ ਕਰ ਰਹੇ ਹੈ। ਡਾਕਟਰ ਨਿਰਮਲ ਬਸੀਨ ਜਿਹੜੇ ਕਿ IVF specialist ਹੈ, ਉਹ ਜਿਹੜੀ IVF regarding free ਸਲਾਹ ਦੇ ਰਹੇ ਅਤੇ ਫ੍ਰੀ ਦਵਾਈਆਂ ਦੇ ਰਹੇ ਹੈ। ਡਾਕਟਰ ਹਰਜੋਤ ਜਿਹੜੇ ਕਿ ਦੰਦਾਂ ਦਾ ਇਲਾਜ ਕਰਦੇ ਆ, ਉਹ ਅੱਜ ਆਪਾਂ ਫ੍ਰੀ ਦੰਦ ਕੱਢ ਰਹੇ ਹਾਂ ਅਤੇ ਦੰਦਾਂ ਦਾ ਸਾਰਾ ਇਲਾਜ ਫ੍ਰੀ ਕਰ ਰਹੇ ਹਾਂ। ਅਤੇ ਟੈਸਟਾਂ 'ਚੋਂ ਆਪਾਂ ਫਾਈਬਰੋ ਸਕੈਨ, CBC, ਸੈੱਲਾਂ ਦਾ test, urea, creatinine, uric acid, cholesterol ਦਾ ਟੈਸਟ ਅੱਜ ਆਪਾਂ ਟੋਟਲੀ ਫ੍ਰੀ ਕਰ ਰਹੇ ਹਾਂ। ਹਰ ਮਰੀਜ਼ ਨੂੰ ਫ੍ਰੀ ਦਵਾਈ ਦਿੱਤੀ ਜਾ ਰਹੀ ਹੈ।
ਇਹ ਸਰ ਕਿਹਨਾਂ ਦੀ ਯਾਦ ਦੇ ਵਿੱਚ ਕਰਾਇਆ ਜਾ ਰਹੀ ਹੈ ਕੈਂਪ ਜੀ?
ਇਹ ਕੈਂਪ ਮੇਰੇ ਦਾਦਾ ਜੀ ਦੀ ਯਾਦ 'ਚ ਕਰਾਇਆ ਜਾ ਰਿਹਾ, ਜਿਹੜਾ ਕਿ ਉਹਨਾਂ ਨੇ ਕਿਹਾ ਸੀ ਕਿ ਕੋਈ ਵੀ ਮਰੀਜ਼ ਇਲਾਜ ਤੋਂ ਵਾਂਝਾ ਨਾ ਰਹਿ ਜਾਏ, ਇਸ ਕਰਕੇ ਆਪਾਂ ਇਹ ਕੈਂਪ ਕਰ ਰਹੇ ਹਾਂ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਯਾਨੀ ਕਿ ਹਰ ਸਾਲ ਲਾਇਆ ਜਾਏਗਾ ਇੱਦਾਂ ਦੇ ਕੈਂਪ ਜੀ, ਹਰ ਸਾਲ ਲਾਏ ਜਾਣਗੇ ਜੀ?
ਆਪਾਂ ਹਰ ਸਾਲ ਹੀ ਇੱਦਾਂ ਦੇ ਕੈਂਪ ਲਾਵਾਂਗੇ। 11 ਮਈ ਵਾਲੇ ਦਿਨ ਆਪਾਂ ਉਹਨਾਂ ਦੀ ਯਾਦ 'ਚ ਹਰ ਵਾਰ ਕੈਂਪ ਲਾਵਾਂਗੇ।
ਤੇ ਸਰ ਇਹਦੀ ਟਾਈਮਿੰਗ ਕਿੰਨੇ ਵਜੇ ਤੱਕ ਹੈ ਜੀ?
ਸ਼ਾਮ ਦੇ 3 ਵਜੇ ਤੱਕ ਹੈਗੀ, ਆਪਾਂ ਜਿੰਨਾ ਕੁ ਐਕਸਟੈਂਡ ਹੋ ਸਕੇ ਆਪਾਂ ਕਰਾਂਗੇ।
ਤੇ ਇੱਕ ਤੁਸੀਂ ਦੰਦਾਂ ਦੀ ਗੱਲ ਕਰਦੇ, ਜੇਕਰ ਕਿਸੇ ਦੀ ਆਪਰੇਸ਼ਨ ਦੀ ਲੋੜ ਪੈਂਦੀ ਤਾਂ ਆਪਰੇਸ਼ਨ ਦੇ ਵਿੱਚ ਵੀ ਮਦਦ ਕੀਤੀ ਜਾਏਗੀ ਜਾਂ?
ਉਹ ਵੀ ਆਪਾਂ ਆਲਮੋਸਟ ਆਪਾਂ ਅੱਜ ਫ੍ਰੀ ਕਰਨਾ, ਸਭ ਕੁਝ ਫ੍ਰੀ ਕਰਾਂਗੇ, ਕੋਈ ਚਾਰਜਿਸ ਨਹੀਂ ਲਵਾਂਗੇ, ਭਾਵੇਂ ਸਾਨੂੰ ਪੱਲਿਓਂ ਲਾਉਣੇ ਪੈਣ, ਆਪਾਂ ਫ੍ਰੀ ਹੀ ਕਰਾਂਗੇ ਸਭ ਕੁਝ।
ਦਵਾਈਆਂ ਵੀ ਸਾਰੀਆਂ ਫ੍ਰੀ ਦਿੱਤੀਆਂ ਜਾ ਰਹੀਆਂ ਜੀ?
3 ਦਿਨ ਦੀ, 4 ਦਿਨ ਦੀ ਪੇਸ਼ੈਂਟ ਨੂੰ ਫ੍ਰੀ ਦਵਾਈ ਦਿੱਤੀ ਜਾ ਰਹੀ ਹੈ।
ਠੀਕ ਹੈ ਸਰ।
ਠੀਕ।
ਹਾਂਜੀ, ਅੱਜ ਦਾ ਕੈਂਪ ਸਾਡੇ ਦਾਦਾ ਜੀ ਦੀ ਯਾਦ ਦੇ ਵਿੱਚ ਲਗਾਇਆ ਗਿਆ। ਉਹਨਾਂ ਦੀ ਅੱਜ ਬਰਸੀ ਹੈ। ਉਹਨਾਂ ਦੀ ਯਾਦ ਦੇ ਵਿੱਚ ਅਸੀਂ ਇਹ ਕੈਂਪ ਔਰਗਨਾਈਜ਼ ਕਰ ਰਹੇ ਹਾਂ। ਇਸ ਕੈਂਪ ਦੇ ਵਿੱਚ ਸਾਡੇ ਕਾਫੀ ਦਵਾਈਆਂ ਫ੍ਰੀ ਸਾਰੀਆਂ ਦਵਾਈਆਂ ਫ੍ਰੀ ਦਿੱਤੀਆਂ ਜਾ ਰਹੀਆਂ। ਇਹਦੇ ਵਿੱਚ ਲਿਪਿਡ ਪ੍ਰੋਫਾਈਲ, TSH, thyroid ਦਾ ਟੈਸਟ ਫ੍ਰੀ ਕੀਤਾ ਜਾ ਰਿਹਾ, ਠੀਕ ਹੈ। ਇਸ 'ਚ ਫਾਈਬਰੋ ਸਕੈਨ ਫ੍ਰੀ ਕੀਤਾ ਜਾ ਰਿਹਾ, ਆਡੀਓਮੀਟਰੀ, ਕੰਨਾਂ ਦੀ ਸੁਣਾਈ ਦਾ ਟੈਸਟ ਫ੍ਰੀ ਕੀਤਾ ਜਾ ਰਿਹਾ ਅਤੇ ਅਲਟਰਾਸਾਊਂਡ ਅਤੇ ਈਕੋ 500 ਰੁਪੀਸ 'ਚ ਕੀਤੀ ਜਾ ਰਹੀ ਹੈ।
ਦਵਾਈਆਂ ਸਾਰੀਆਂ ਬਿਲਕੁਲ ਟੋਟਲੀ ਫ੍ਰੀ ਦਿੱਤੀ ਜਾ ਰਹੀਆਂ?
ਹਾਂਜੀ, ਦਵਾਈਆਂ ਫ੍ਰੀ ਦਿੱਤੀਆਂ ਜਾ ਰਹੀਆਂ।
ਤੇ ਮੈਮ, ਤੁਹਾਡੇ ਵੱਲੋਂ ਜਿਵੇਂ ਵੀ ਤੁਸੀਂ ENT specialist ਹੋ, ਤੁਹਾਡੇ ਵੱਲੋਂ ਕਿਹੜੀ ਕਿਹੜੀਆਂ ਸੁਵਿਧਾਵਾਂ ਅੱਜ ਫ੍ਰੀ ਦਿੱਤੀਆਂ ਜਾ ਰਹੀਆਂ ਜੀ?
ਸਾਡੇ ਵੱਲੋਂ ਸੁਣਾਈ ਦਾ ਟੈਸਟ, ਹੀਅਰਿੰਗ ਏਡ ਦਾ ਟਰਾਇਲ ਫ੍ਰੀ ਦਿੱਤਾ ਜਾ ਰਿਹਾ। ਕੰਨਾਂ ਦੇ ਜਿਹੜੇ ਬਜ਼ੁਰਗ ਆ ਰਹੇ ਹੈ, ਜਿਨ੍ਹਾਂ ਨੂੰ ਨਸਾਂ ਕਮਜ਼ੋਰ ਹੈ, ਜਿਨ੍ਹਾਂ ਕਰਕੇ ਉਹਨਾਂ ਨੂੰ ਘੱਟ ਸੁਣਦਾ, ਉਹਨਾਂ ਦਾ ਟੈਸਟ ਫ੍ਰੀ ਹੋ ਰਿਹਾ, ਉਹਨਾਂ ਨੂੰ ਟਰਾਇਲ ਵੀ ਅੱਜ ਫ੍ਰੀ ਦਿੱਤਾ ਜਾ ਰਿਹਾ।
ਕਿੰਨੇ ਕੁ ਮਰੀਜ਼ਾਂ ਦੇ ਆਉਣ ਦੀ ਸੰਭਾਵਨਾ ਹੈ ਜੀ ਅੱਜ ਦੇ ਇਸ ਕੈਂਪ ਦੇ ਵਿੱਚ?
ਦੇਖੋ, 150 ਤੱਕ ਦੀ ਰਜਿਸਟ੍ਰੇਸ਼ਨ ਤਾਂ ਹੁਣ ਤੱਕ ਹੋ ਗਈ ਹੈ। ਆਲਮੋਸਟ 150 160 ਪੇਸ਼ੈਂਟਸ ਆ ਚੁੱਕੇ ਹੈ ਹਜੇ ਕੈਂਪ ਦਾ।
ਸਿਰਫ 11 ਵਜੇ
ਹਾਂਜੀ, 11 ਵਜੇ ਹੈ। ਕੈਂਪ ਦਾ ਟਾਈਮ ਆਪਣਾ 3 ਵਜੇ ਤੱਕ ਹੈ, ਤਾਂ ਹੋਪਫੁਲੀ 400 500 ਪੇਸ਼ੈਂਟਸ ਆਉਣ ਦੀ ਉਮੀਦ ਹੈ।
ਜੀ। ਸਾਰਿਆਂ ਨੂੰ ਫ੍ਰੀ ਦੇਖਿਆ ਜਾਏਗਾ, ਦਵਾਈਆਂ ਫ੍ਰੀ ਦਿੱਤੀਆਂ ਜਾਣਗੀਆਂ?
ਹਾਂਜੀ, ਸਭ ਨੂੰ ਫ੍ਰੀ ਦੇਖਿਆ ਜਾ ਰਿਹਾ, ਦਵਾਈਆਂ ਵੀ ਫ੍ਰੀ ਦਿੱਤੀਆਂ ਜਾ ਰਹੀਆਂ। ਬਾਕੀ ਦੇ ਟੈਸਟ ਕਾਫੀ ਡਿਸਕਾਊਂਟਡ ਰੇਟਸ 'ਤੇ ਹੈ। USG ultrasound ਸਾਰਾ ਡਿਸਕਾਊਂਟਡ ਰੇਟਸ 'ਤੇ ਹੈ।
ਠੀਕ ਹੈ ਮੈਮ, thank you.
ਹਾਂਜੀ, ਸਾਡੇ ਹੋਰ ਵੀ ਡਾਕਟਰਸ ਆਏ ਨੇ, ਡਾਕਟਰ ਨਿਰਮਲ ਨੇ, ਸਾਡੇ ਸਰਜਨ ਨੇ ਡਾਕਟਰ ਹਰਵਿੰਦਰ, ਸਾਡੇ ਡੈਂਟਿਸਟ ਆਏ ਹੈ, ਉਹ ਸਾਰੇ ਫ੍ਰੀ OPD ਦੇਖ ਰਹੇ।
ਠੀਕ ਹੈ ਮੈਮ।